ਦੋਸਤੋ, ਤੁਸੀਂ ਵੀ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ। ਕਿਵੇਂ ਹੋ ਸਕਦੇ ਹੋ, ਦੇਖੋ ਪੂਰੀ ਵੀਡੀਓ।
ਦੋਸਤੋ, ਇਹ ਵੀਡੀਓ ਸਪੈਸ਼ਲ ਟਰੱਕ ਡਰਾਈਵਰ ਵੀਰਾਂ ਵਾਸਤੇ ਜਾਂ ਜਿਹੜੇ ਹੋਰ ਵੀ ਡਰਾਈਵਰਿੰਗ ਕਰਦੇ ਆ, ਦਿਨ ਰਾਤ ਸੜਕਾਂ ਤੇ ਰਹਿੰਦੇ ਆ, ਉਹਨਾਂ ਵਾਸਤੇ ਆ। ਜਿੱਦਾਂ ਤੁਸੀਂ ਸੜਕਾਂ ਦੇ ਉੱਤੇ ਢਾਬਿਆਂ ਤੇ ਰੁਕਦੇ ਹੋ ਜਾਂ ਕਿਤੇ ਵੀ ਕਿਸੇ ਚੀਜ਼ ਜਗ੍ਹਾ ਤੇ ਰੁਕਦੇ ਹੋ, ਤੁਹਾਡੇ ਕੋਲੇ ਕੋਈ ਬੰਦਾ ਆਉਂਦਾ, ਉਹ ਤੁਹਾਨੂੰ ਕਹਿਣਗੇ ਵੀ ਪਰਫਿਊਮ ਤੁਸੀਂ ਲੈਣਾ ਇਸ ਤਰ੍ਹਾਂ ਦਾ ਜਾਂ ਡੀਓਡਰੈਂਟ ਲੈਣਾ? ਜੇ ਤੁਸੀਂ ਕਹੋਗੇ ਹਾਂਜੀ ਲੈਣਾ, ਕਿਉਂਕਿ ਇਸ ਪਰਫਿਊਮ ਦੇ ਵਿੱਚ ਉਹਨਾਂ ਕੋਲੇ ਪਰਫਿਊਮ ਕੱਢ ਕੇ ਉੱਪਰੋਂ ਬ੍ਰਾਂਡ ਹੋਊਗਾ, ਵਿੱਚ ਇਹਦੇ ਦੂਜਾ ਜ਼ਹਿਰ ਵਗੈਰਾ, ਨਸ਼ੇ ਵਗੈਰਾ ਕੋਈ ਚੀਜ਼ ਮਿਕਸ ਕੀਤੀ ਹੁੰਦੀ ਹੈ।
ਕੁਝ ਹੋਰ ਮਿਕਸ ਕੀਤਾ ਹੁੰਦਾ, ਨਸ਼ੇ ਵਾਲੀਆਂ।
ਤੇ ਆਪਾਂ ਚੰਗਾ ਬ੍ਰਾਂਡ ਦੇਖ ਕੇ ਤੇ ਆਪਾਂ ਕਹਿ ਦਿੰਨੇ ਆ ਵੀ ਹਾਂਜੀ ਅਸੀਂ ਲੈਣਾ ਹੈ। ਤੇ ਜਦੋਂ ਤੁਹਾਡੇ ਹੱਥ ਤੇ ਉਹ ਕਹਿਣਗੇ ਵੀ ਤੁਸੀਂ ਇੱਕ ਵਾਰੀ ਸਮੈਲ ਲੈ ਕੇ ਦੇਖ ਲਓ ਐਦਾਂ, ਤੇ ਸਮੈਲ ਲੈ ਕੇ ਜਦੋਂ ਤੁਸੀਂ ਦੇਖੋਗੇ, ਤੁਸੀਂ ਬੇਹੋਸ਼ ਹੋ ਜਾਣਾ ਨਾਲ ਦੀ ਨਾਲ।
ਤੇ ਇਸ ਤਰ੍ਹਾਂ ਕੀ ਹੈ, ਲੋਕਾਂ ਨੂੰ ਉਹ ਠੱਗ ਰਹੇ ਨੇ ਤੇ ਉਹਨਾਂ ਦੀ ਠੱਗੀ ਤੋਂ ਤੁਸੀਂ ਬਚਣਾ ਹੈ।
ਤੇ ਹੋ ਸਕਦਾ ਤੁਹਾਡਾ ਵਹੀਕਲ ਵੀ ਲੈ ਕੇ ਚਲੇ ਜਾਣ, ਪਰ ਸਾਡੇ ਇਸ ਏਰੀਏ ਦੇ ਵਿੱਚ ਬਹੁਤ ਹੀ ਵਾਰਦਾਤਾਂ ਹੋ ਰਹੀਆਂ ਇਸ ਤਰ੍ਹਾਂ ਦੀਆਂ ਤੇ ਉਹਨਾਂ ਦੇ ਪਰਸ ਲੁੱਟੇ ਜਾ ਰਹੇ ਆ, ਫੋਨ ਲੁੱਟੇ ਜਾ ਰਹੇ ਆ। ਤੇ ਜਰੂਰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਟਰੱਕ ਡਰਾਈਵਰ ਵੀਰਾਂ ਤੱਕ ਪਹੁੰਚਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।